ਖਪਤਕਾਰਾਂ ਨੇ Dhanteras ਦੇ ਮੌਕੇ 1 ਲੱਖ ਕਰੋੜ ਰੁਪਏ ਦੀ ਕੀਤੀ Shopping. ਸੋਨਾ ਚਾਂਦੀ ਦੇ ਭਾਅ ਵਧਣ ਦੇ ਬਾਵਜੂਦ ਵੀ ਖਰੀਦਦਾਰੀ ਤੇ ਟੁੱਟੇ record. Confederation of All India Traders ਮੁਤਾਬਿਕ ਪਿਛਲੇ ਸਾਲ ਮੁਕਾਬਲੇ 25% ਦਾ ਹੋਇਆ ਵਾਧਾ। ਜੀਐਸਟੀ ਦਰਾਂ ਘਟਣ ਤੋਂ ਬਾਅਦ ਇਲੈਕਟ੍ਰੋਨਿਕ ਪ੍ਰੋਡਕਟਸ ਦੀ ਵਿਕਰੀ 25% ਤੱਕ ਵਧੀ। ਸਰਕਾਰ ਨੂੰ ਜੀਐਸਟੀ ਕਟੌਤੀ ਤੋਂ 20 ਲੱਖ ਕਰੋੜ ਰੁਪਏ ਤੋਂ ਵੱਧ ਇਲੈਕਟ੍ਰੋਨਿਕ ਖਪਤ ਦੀ ਉਮੀਦ। ਨਰਾਤਿਆਂ ਦੇ ਦਿਨਾਂ ਦੇ ਵਿੱਚ ਲੋਕਾਂ ਨੇ ਟੀਵੀ, ਏਸੀ ਅਤੇ ਮੋਬਾਈਲਾਂ ਦੀ ਜ਼ਿਆਦਾ ਕੀਤੀ ਖਰੀਦਦਾਰੀ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਖਰੀਦਦਾਰੀ ਵਧਣ ਦਾ ਜੀਐਸਟੀ ਬਚਤ ਉਤਸਵ ਨੂੰ ਦਿੱਤਾ ਸਿਹਰਾ। ਨਿਰਮਲਾ ਬੋਲੇ, ਖਪਤਕਾਰਾਂ ਨੂੰ ਜੀਐਸਟੀ ਕਟੌਤੀ ਦਾ ਮਿਲਿਆ ਲਾਭ। ਘੱਟ ਦਰਾਂ ਲਾਗੂ ਹੋਣ ਤੋਂ ਬਾਅਦ 54 ਵਸਤਾਂ ਦੀਆਂ ਕੀਮਤਾਂ ਤੇ ਨਜ਼ਰ ਰੱਖ ਰਹੀ ਸਰਕਾਰ। ਭਾਰਤ ਅਮਰੀਕਾ ਵਿਚਾਲੇ ਦੋਸਤਾਨਾ ਮਾਹੌਲ ਦੇ ਵਿੱਚ ਅੱਗੇ ਵਧ ਰਹੀ ਵਪਾਰਕ ਗੱਲਬਾਤ। ਕੇਂਦਰੀ ਮੰਤਰੀ ਪਿਊਸ਼ ਗੋਇਲ ਨੇ ਕਿਹਾ, ਭਾਰਤ ਦੇ ਕਿਸਾਨਾਂ ਮਛੇਰਿਆਂ ਦੇ ਹਿੱਤਾਂ ਦੀ ਕੀਤੀ ਜਾਵੇਗੀ ਰੱਖਿਆ। ਇਸੇ ਸਾਲ ਨਵੰਬਰ ਤੱਕ ਵਪਾਰਕ ਸਮਝੌਤੇ ਤੇ ਬਣ ਸਕਦੀ ਹੈ ਸਹਿਮਤੀ। Dhanteras ਦੇ ਮੌਕੇ ਕੇਂਦਰੀ ਖੇਤੀਬਾੜੀ ਮੰਤਰੀ ਨੇ ਪਤਨੀ ਸੰਗ ਕੀਤੀ Shopping. ਭੋਪਾਲ ਦੀ ਲੋਕਲ ਮਾਰਕੀਟ ਤੋਂ ਕੀਤੀ ਖਰੀਦਦਾਰੀ, ਚਾਂਦੀ ਦਾ ਸਿੱਕਾ ਵੀ ਖਰੀਦਿਆ। ਦੀਵਾਲੀ ਤੋਂ ਪਹਿਲਾਂ ਐਕਸ਼ਨ ਦੇ ਵਿੱਚ ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਨਵੀਂ ਦਿੱਲੀ ਦੇ ਰੇਲਵੇ ਸਟੇਸ਼ਨ ਦਾ ਕੀਤਾ ਦੌਰਾ, ਸੁਰੱਖਿਆ ਪ੍ਰਬੰਧਾਂ ਦਾ ਲਿਆ ਜਾਇਜ਼ਾ। ਦੀਵਾਲੀ ਮੌਕੇ ਫਾਸਟੈਗ ਐਪ ਨੇ ਲਾਭਪਾਤਰੀਆਂ ਨੂੰ ਦਿੱਤਾ ਤੋਹਫਾ ਦੇਣ ਦਾ ਆਪਸ਼ਨ। ਦੋਸਤਾਂ ਰਿਸ਼ਤੇਦਾਰਾਂ ਨੂੰ ਸਾਲਾਨਾ ਪਾਸ ਕੀਤਾ ਜਾ ਸਕੇਗਾ ਗਿਫਟ। ਭਾਰਤ ਭਰ ਦੇ ਵਿੱਚ ਲਗਭਗ 1150 ਟੋਲ ਪਲਾਜ਼ਿਆਂ ਤੇ ਹੋਵੇਗਾ ਵੈਲਿਡ। ਪੰਜਾਬ ਦੇ ਵਿੱਚ ਟੈਕਸ ਚੋਰੀ ਰੋਕਣ ਦੇ ਲਈ 1 ਲੱਖ ਰੁਪਏ ਤਿਮਾਹੀ ਬੰਪਰ ਡਰਾਅ ਦੀ ਸ਼ੁਰੂਆਤ। ਬਿੱਲ ਲਿਆਓ ਇਨਾਮ ਪਾਓ ਸਕੀਮ ਦੇ ਤਹਿਤ ਕੱਢਿਆ ਜਾਏਗਾ ਬੰਪਰ ਡਰਾਅ। ਪਹਿਲੇ ਨੰਬਰ ਤੇ ਆਉਣ ਵਾਲੇ ਨੂੰ 1 ਲੱਖ ਰੁਪਏ ਦਾ ਮਿਲੇਗਾ ਇਨਾਮ। ਦਿੱਲੀ 'ਚ ਐਸਜੀਪੀਸੀ ਦੇ ਵੱਲੋਂ ਕਰਵਾਏ ਸ਼ਤਾਬਦੀ ਸਮਾਗਮ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਲਈ ਸਰਬਸੰਮਤੀ ਦੇ ਨਾਲ ਮਤਾ ਪਾਸ। ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਾਕੇ ਨੂੰ ਸਮਰਪਿਤ ਹੈ ਸੈਮੀਨਾਰ। ਜਥੇਦਾਰ ਗੜਗੱਜ ਅਤੇ ਅਕਾਲੀ ਪ੍ਰਧਾਨ ਸੁਖਬੀਰ ਬਾਦਲ ਨੇ ਕੀਤੀ ਸ਼ਿਰਕਤ। ਸੁਖਬੀਰ ਬਾਦਲ ਨੇ ਸਿੱਖ ਸੰਸਥਾਵਾਂ ਤੇ ਵਿਰੋਧੀ ਤਾਕਤਾਂ ਵੱਲੋਂ ਕਬਜ਼ਾ ਕਰਨ ਦੇ ਲਗਾਏ ਇਲਜ਼ਾਮ। ਸ਼ਤਾਬਦੀ ਸਮਾਗਮ ਤੋਂ ਸਿੱਖਾਂ ਨੂੰ ਇਕੱਠੇ ਹੋ ਕੇ ਵਿਰੋਧੀਆਂ ਨੂੰ ਬੇਨਕਾਬ ਕਰਨ ਦੀ ਕੀਤੀ ਅਪੀਲ। ਬੋਲੇ, ਮੌਕਾ ਪ੍ਰਸਤ ਗੱਦਾਰਾਂ ਨੂੰ ਲੁਭਾ ਕੇ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਬੰਗਲਾਦੇਸ਼ ਦੇ ਢਾਕਾ ਏਅਰਪੋਰਟ ਤੇ ਲੱਗੀ ਅੱਗ, ਸਾਰੀਆਂ ਫਲਾਈਟਸ ਨੂੰ ਕੀਤਾ ਗਿਆ ਸਸਪੈਂਡ, ਜਾਨੀ ਨੁਕਸਾਨ ਤੋਂ ਬਚਾਅ। ਭਾਰਤ ਅਤੇ ਚੀਨ ਦੇ ਵਿਚਾਲੇ ਮੁੜ ਸ਼ੁਰੂ ਹੋਵੇਗੀ ਫਲਾਈਟ। ਚਾਈਨਾ ਈਸਟਰਨ ਏਅਰਲਾਈਨਜ਼ 9 ਨਵੰਬਰ ਤੋਂ ਸ਼ੰਘਾਈ ਅਤੇ ਨਵੀਂ ਦਿੱਲੀ ਦੇ ਵਿਚਕਾਰ ਰਾਊਂਡ ਟ੍ਰਿਪ ਉਡਾਨ ਕਰੇਗੀ ਸ਼ੁਰੂ। ਦੋਵਾਂ ਦੇਸ਼ਾਂ ਨੇ 5 ਸਾਲਾਂ ਬਾਅਦ ਮੁੜ ਸਿੱਧੀਆਂ ਉਡਾਨਾਂ ਸ਼ੁਰੂ ਕਰਨ ਦਾ ਕੀਤਾ ਫੈਸਲਾ। ਹਰਿਆਣਾ ਦੇ ਵਿੱਚ 1984 ਦੇ ਦੰਗਾ ਪੀੜਤ 121 ਸਿੱਖਾਂ ਨੂੰ ਸਰਕਾਰ ਦੇਵੇਗੀ ਨਿਯੁਕਤੀ ਪੱਤਰ। ਗੁਰਪੁਰਬ ਦੇ ਮੌਕੇ 5 ਨਵੰਬਰ ਨੂੰ ਦਿੱਤੇ ਜਾਣਗੇ ਪੱਤਰ।
ਦਿੱਲੀ ਜੀਐਨਯੂ ਦੇ ਸਟੂਡੈਂਟਸ ਅਤੇ ਪੁਲਿਸ ਦੇ ਵਿਚਾਲੇ ਹਿੰਸਕ ਝੜਪ। ਚੋਣਾਂ ਦੇ ਵਿਵਾਦ ਨੂੰ ਲੈ ਕੇ ਲੈਫਟ ਦੇ 80 ਦੇ ਕਰੀਬ ਵਿਦਿਆਰਥੀ ਕਰ ਰਹੇ ਸੀ ਪੈਦਲ ਮਾਰਚ। ਨੈਸ਼ਨਲ ਮੰਡੇਲਾ ਰੋਡ ਦੇ ਵੱਲ ਵਿਦਿਆਰਥੀਆਂ ਨੂੰ ਰੋਕਣ ਦੇ ਲਈ ਲਗਾਇਆ ਗਿਆ ਸੀ ਨਾਕਾ। ਸਟੂਡੈਂਟਸ ਤੇ ਨਾਕੇ ਤੋੜਨ ਦੇ ਇਲਜ਼ਾਮ। ਐਲਮਨੀ ਦੇਣ ਤੇ ਫੈਸਲੇ ਕਰਦਿਆਂ ਦਿੱਲੀ ਹਾਈ ਕੋਰਟ ਦੀ ਟਿੱਪਣੀ। ਜਸਟਿਸ ਬੋਲੇ, ਇੰਡੀਪੈਂਡੈਂਟ ਜੀਵਨ ਸਾਥੀ ਨੂੰ ਨਹੀਂ ਦਿੱਤਾ ਜਾ ਸਕਦਾ ਗੁਜ਼ਾਰਾ ਭੱਤਾ। ਕੁਝ ਲੋਕਾਂ ਨੇ ਐਲਮਨੀ ਨੂੰ ਅਮੀਰ ਬਣਨ ਦਾ ਬਣਾਇਆ ਸਾਧਨ। ਅਫਗਾਨ ਕ੍ਰਿਕਟਰਾਂ ਦੀ ਮੌਤ ਤੇ ਬੀਸੀਸੀਆਈ ਨੇ ਜਤਾਇਆ ਦੁੱਖ। ਪਾਕਿਸਤਾਨ ਅਤੇ ਅਫਗਾਨਿਸਤਾਨ ਦੇ ਵਿਚਾਲੇ ਚੱਲ ਰਹੀ ਜੰਗ ਦੇ ਦੌਰਾਨ ਤਿੰਨ ਨੌਜਵਾਨ ਕ੍ਰਿਕਟਰ ਦੀ ਗਈ ਹੈ ਜਾਨ। ਫਿਰ ਵਿਦੇਸ਼ ਤੋਂ ਹੋਵੇਗੀ ਆਈਪੀਐਲ ਦੀ ਨਿਲਾਮੀ। 2026 ਸੀਜ਼ਨ ਦੇ ਲਈ 15 ਤੋਂ 18 ਦਸੰਬਰ ਵਿਚਾਲੇ ਹੋਵੇਗਾ ਐਕਸ਼ਨ। ਦੁਬਈ, ਮਸਕਟ ਜਾਂ ਦੋਹਾ ਦੇ ਵਿੱਚ ਹੋਵੇਗਾ ਸਮਾਰੋਹ। 20 ਮਾਰਚ ਤੋਂ ਸ਼ੁਰੂ ਹੋ ਸਕਦੀ ਹੈ ਲੀਗ। ਸਾਊਦੀ ਅਰਬ ਦੇ ਰਿਆਦ ਦੇ ਵਿੱਚ ਇਕੱਠੀ ਨਜ਼ਰ ਆਈ ਖਾਨ ਤਿਕੜੀ। ਆਮਿਰ, ਸ਼ਾਹਰੁਖ ਅਤੇ ਸਲਮਾਨ ਨੇ ਜੁਆਏ ਫਾਰਮ 2025 ਸਮਾਗਮ ਨੂੰ ਕੀਤਾ ਸੰਬੋਧਨ।